ਤਾਂ ਹੋਰ ਯਾਰ ਫਿਰ ਕੀ ਹਾਲ ਚਾਲ ਹੈ ਸਾਰੇ ਜਣਿਆਂ ਦਾ? ਤਾਂ ਅੱਜ ਨਾ ਆਪਣਾ ਪ੍ਰੋਗਰਾਮ ਜਿਹਾ ਖਾਲੜੇ ਜਾਣ ਦਾ, ਠੀਕ ਹੈ। ਵੈਸੇ ਤੇ ਅਰਸ਼ ਨੇ ਕਿਹਾ ਸੀਗਾ ਕਿ ਉੱਥੇ ਰੀਲ ਬਣਾਉਣੀ, ਪਰ ਅਰਸ਼ ਨੇ ਕੈਂਸਲ ਕਰਤਾ। ਹੁਣ ਮੈਂ ਤਾਂ ਅਨਮੋਲ ਚੱਲੇ ਆ। ਬਾਕੀ ਪਹਿਲਾਂ ਮੈਂ ਕਿਹਾ ਦਹੀਂ ਖਾ ਲਈਏ ਇੱਕ ਬਾਟੀ, ਠੀਕ ਆ, ਫਿਰ ਐਨਰਜੀ ਵਧੀਆ ਫੁੱਲ ਹਾਈ ਰਹਿੰਦੀ ਸਾਰਾ ਦਿਨ, ਠੀਕ ਆ। ਫਿਰ ਚੱਲਦੇ ਆ, ਆ ਜਾਵਾਂਗੇ ਵੈਸੇ 2 ਘੰਟੇ ਤਾਈਂ ਅਸੀਂ ਵਾਪਸ। ਡਾਕਟਰ ਆਇਆ ਨਹੀਂ ਤੇ ਐਨ ਮੌਕੇ ਤੇ ਕੈਂਸਲ ਕੀਤਾ ਨੇ, ਐਨ ਮੌਕੇ ਤੇ ਇਹਨੂੰ ਫਿਰ। ਤਾਂ ਚਲੋ ਯਾਰ, ਹੁਣ ਆਪਣੇ ਖਾਲੜੇ ਪਹੁੰਚ ਚੁੱਕੇ ਆ ਤੇ ਇਧਰ ਦੇਖੋ ਕੁੱਤੇ ਨਵਾਏ ਜਾ ਰਹੇ ਨੇ। ਆ ਆਪਣਾ ਅਨਮੋਲ ਹਣੀ ਨਾਲ ਆ ਗਏ ਨੇ ਤੇ ਅਰਸ਼ ਨੇ ਤਾਂ ਕੈਂਸਲ ਕਰਤਾ ਨਾ। ਇੱਧਰ ਬਰਾਈ ਵੀ ਕੁੱਤੇ ਨਵਾ ਰਿਹਾ ਹੈ ਆ ਪੂਰਾ ਸਾਬਣ।
ਬਹਿ ਜਾ, ਬਹਿ ਜਾ ਅੰਦਰ।
ਤੂੰ ਕਿੰਨਾ ਚਿਰ ਲਾਉਣਾ ਹੈ?
ਮੈਨੂੰ ਬਸ ਇਹਨੇ ਨਵਾਉਣਾ
ਚੱਲ ਆਪ ਨਹੀਂ ਨਹਾਉਣਾ, ਆਪ ਨਹੀਂ ਨਹਾਉਣਾ, ਇਹ ਵੀ ਸਹੀ।
ਹੈ, ਆਪ ਹੀ ਨਹਾਉਣਾ ਹੀ ਆ।
ਆਪ ਨਹੀਂ ਕੁੱਤੇ ਨੇ ਉਹਨੇ ਹੁੰਦਾ ਆਪਣਾ ਨਹਾਉਂਦੇ ਬੁਲਟ ਚਮਕਾਉਂਦੇ, ਇਹ ਸਿਸਟਮ ਹੋਇਆ ਪਿਆ। ਤਾਂ ਯਾਰ ਹੁਣ ਨਾ ਅਸੀਂ ਆਪਣਾ ਨਾ ਇੱਕ ਲੋਕੇਸ਼ਨ ਤੇ ਚੱਲੇ ਆ ਜਿੱਥੇ ਅਸੀਂ ਫੋਟੋ ਫੋਟੋ ਖਿੱਚਣ ਦੀ ਸੋਚੀ, ਪਲਾਨ ਜਿਹਾ ਬਣਾਇਆ ਵਾ, ਠੀਕ ਆ।
ਮੈਨੂੰ ਨਾ ਇਹ
ਤੇ ਉੱਥੇ ਆਪਾਂ ਪਹੁੰਚਣ ਲੱਗੇ ਵਾ। ਗਰਮੀ ਹੋ ਗਈ ਬਾਬਾ। ਜਿਹੜਾ ਆਪਣੇ ਨਾਲ ਨਾਲ ਦੋ ਕੁੱਤੇ ਵੀ ਆ, ਠੀਕ ਆ, ਫਿਰ ਉਹਦੇ ਨਾਲ ਫੋਟੋ ਖਿੱਚਾਂਗੇ ਵਧੀਆ ਮਜ਼ੇਦਾਰ।
ਸਾਡੇ ਵੱਲ ਨਾ ਕਰਦੀ ਕੁੱਤੇ ਕਹਿ ਕੇ।
ਤਾਂ ਇੱਧਰ ਦੇਖੋ ਗੁਰੂ, ਸਾਡੇ ਜਿਹੜੇ ਕੁੱਤੇ ਉਹ ਕਿੱਦਾਂ ਭੱਜੇ ਫਿਰਦੇ ਚਾਰੇ ਪਾਸੇ ਸੜਕ ਤੇ, ਠੀਕ ਹੈ। ਇਹਨਾਂ ਨੂੰ ਲੈ ਕੇ ਚੱਲੇ ਸੀ ਹੁਣ ਲੋਕੇਸ਼ਨ ਤੇ। ਲਓ ਜੀ, ਘੁੰਮਦੇ ਫਿਰਦੇ ਹੋਏ ਅਸੀਂ ਪਹੁੰਚ ਚੁੱਕੇ ਹਾਂ ਲੋਕੇਸ਼ਨ ਦੇ ਉੱਤੇ।
ਸੈਂਡੀ ਆਇਆ ਇੱਧਰ, ਸਾਡੀ ਸੈਂਡੀ ਨੂੰ ਲੈ ਫਰੇਮ
ਸੈਂਡੀ, ਮੈਂ ਨਾ ਉਹ ਸੈਂਡੀ ਨਾਲ ਫੋਟੋ ਖਿਚਾਵਾਂਗੇ ਵਧੀਆ, ਇਦਾਂ ਦੋਵੇਂ ਵਧੀਆ ਮਜ਼ਾ ਆਊਗਾ ਵਧੀਆ। ਉਹ ਲੋਕੇਸ਼ਨ ਜੀ ਪਹੁੰਚ ਗਏ ਅਸੀਂ। ਇੱਧਰ ਦੇਖੋ ਖੰਡਰ ਟਾਈਪ ਜੀ, ਇੱਥੇ ਫੋਟੋ ਖਿੱਚਾਂਗੇ, ਵਧੀਆ ਲੱਗੂਗਾ। ਆਜੋ ਆਜੋ।
ਤੋਂ ਕਰਾਉਂਦੇ ਜੋ।
ਬਲਰਾਜ ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾਏ, ਬਲਰਾਜ ਦੇ ਕੁੱਤੇ ਬਲਰਾਜ ਦੀ ਮਾਸਾ ਨਹੀਂ ਮੰਨਦੇ। ਬਲਰਾਜ ਸਾਦਾ ਆਵਾਜ਼ ਮਾਰ। ਹਾਂ,
ਉਹ ਵਿਚਾਰੀਆਂ ਖੇਡਣ ਦੀਆਂ ਹੁਣ।
ਉਹ ਨਹੀਂ,
ਸੈਂਡੀ, ਸੈਂਡੀ ਚਲਾਇਓ, ਆ ਜਾਓ, ਆ ਜਾਓ, ਆ ਜਾਓ ਸੈਂਡੀ।
ਉਹਨੇ ਮੇਰਾ ਜੂਮ ਵੀ ਨਾ ਜਾਵੇ।
ਲੀਜ਼ਾ,
ਤੇਰੇ ਕਹੇ ਤੇ ਕੋਈ ਨਹੀਂ ਹੁੰਦਾ। ਇੱਧਰ ਇਹ ਗੁਰੂ ਇਹਨਾਂ ਦਾ ਤੇ ਹੀ ਚੱਲਣ ਦੇ ਆਏ ਆ ਜਿਹੜਾ ਗੱਲ।
ਮੈਨੂੰ ਤੇ ਇਹ ਇੱਧਰ ਐਡਾ ਮੁੰਡਾ ਵੇ ਤੂੰ ਆ।
ਇੱਥੇ ਹੁਣ ਅਸੀਂ ਅੰਦਰ ਆ ਚੁੱਕੇ ਹਾਂ ਹਵੇਲੀ ਜੀ ਦੇ।
ਨਹੀਂ,
ਗੈਸਟ ਹਾਊਸ, ਗੈਸਟ ਹਾਊਸ ਦੀ ਗੱਲ ਕਰਦਾ, ਮੈਨੂੰ ਇੱਥੇ ਭੂਤੀਆ ਹਾਊਸ ਲੱਗਣ ਦੇ।
ਯਾਰ ਆ ਜੀ ਦੂਜਾ ਹੁੰਦਾ ਨਾ, ਉਹ ਜਿੱਦਾਂ ਅੱਗ ਵਾਲਾ ਹੁੰਦਾ।
ਅੱਗ ਵਾਲਾ ਹੁੰਦਾ ਤੇ ਅੱਗ ਉਹਨਾਂ ਉਹ ਲਾਸ਼ਾਂ ਇੱਥੇ ਬਾਲਦੇ ਰਹੇ ਆ। ਹੈ ਉਹ ਨਹੀਂ, ਜਦੋਂ ਕਰਦੇ ਰਹੇ ਨਾ ਅੱਤਵਾਦੀ ਹਮਲਾ ਹਮਲਾ ਆਉਂਦਾ ਰਿਹਾ ਤੇ ਉਹ ਫਿਰ ਸੈਨਾ ਵਾਲੇ ਲੋਕ ਇੱਥੇ ਬਾਲ ਹੁੰਦੇ ਰਹੇ ਆ। ਇਤਿਹਾਸ ਮੈਂ ਦੱਸਦਾ ਮਰੋੜ ਤਰੋੜ ਕੇ ਤੁਹਾਨੂੰ, ਮਿਰਚ ਮਸਾਲਾ ਲਾ ਕੇ, ਇਦਾਂ ਮਜ਼ਾ ਨਹੀਂ ਆਉਣਾ ਤੁਹਾਨੂੰ। ਅੰਦਰ ਦੀ ਲਾਈਟਨਿੰਗ ਚੈੱਕ ਕਰੋ ਗੁਰੂਓ, ਹਨੇਰਾ ਹੀ ਹਨੇਰਾ, ਕੁਝ ਨਹੀਂ ਵੇਖਣ ਨੂੰ ਹੈਗਾ, ਬਾਹਰ ਹੀ ਆ।
ਮੈਂ ਕਿਹਾ ਸੈਂਡੀ ਚਲੋ।
ਯਾਰ ਇੱਥੇ ਦੋ ਚਾਰ ਰੀਲਾਂ ਤੇ ਅਸੀਂ ਬਣਾ ਲਈਆਂ ਵਾ, ਪਰ ਹੁਣ ਅਸੀਂ ਸੋਚਣਾ ਚੱਲੀਏ ਲੈ ਕੇ ਬੱਚੇ ਬੁੱਚੇ ਇਹਨਾਂ ਨੂੰ ਸਾਰਿਆਂ ਨੂੰ।
ਚਲੋ ਭਰਾ, ਮੇਰੇ ਬੱਚਿਆਂ ਨੇ ਬਿਮਾਰ ਹੋਇਆ ਨਾ, ਚਲੋ ਸੈਂਡੀ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਚਲੋ।
ਓਏ ਬਰਾਏ, ਮੈਂ ਕਹਿੰਦਾ ਤੂੰ ਜਾਏਗਾ, ਤੂੰ ਇਹਨਾਂ ਨੂੰ ਲੈ ਕੇ ਜਾ, 2 ਮਿੰਟ ਫੋਨ ਦੇ ਦੇ ਆਪਣਾ, ਮੈਂ ਫੋਟੋ ਫੋਟੋ ਖਿੱਚ ਕੇ ਆਉਂਗਾ, ਠੀਕ ਹੈ? ਲਓ ਜੀ ਫੜਾ ਦੇ।
ਮੈਂ ਦਿੰਦਾ ਨਹੀਂ ਮੈਂ ਕਿਸੇ ਨੂੰ ਫੋਨ, ਮੈਂ
ਮੇਰੇ ਤੇ ਯਕੀਨ ਨਹੀਂ ਤੈਨੂੰ, ਮੈਨੂੰ ਤੂੰ ਫੋਨ ਨਹੀਂ ਦੇਗਾ, ਇਦਾਂ ਕਰੇਗਾ।
ਆੜਾ ਲੌਕ ਤੈਨੂੰ ਪਤਾ ਹੀ ਆ।
ਚਲੋ ਯਾਰ, ਰੀਲਾਂ ਵੀ ਬਣ ਗਈਆਂ ਨੇ, ਫੋਟੋਆਂ ਵੀ ਆਪਾਂ ਖਿੱਚ ਲਈਆਂ ਨੇ ਕਾਫੀ ਸਾਰੀਆਂ, ਤੇ ਹੁਣ ਆਪਾਂ ਬਸ ਘਰ ਨੂੰ ਚੱਲੇ ਆ। ਤੇ ਚੱਲਦੇ ਆ ਫਿਰ, ਹੈ ਨਾ? ਹੁਣ ਬਸ ਇੰਨਾ ਹੀ ਆਪਣਾ ਪ੍ਰੋਗਰਾਮ ਹੀ ਅੱਜ ਦਾ। ਤੇ ਅਗਨ ਮੂੰਹ ਨਹੀਂ ਵੀ ਅੱਜ ਇਹਨਾਂ ਦਾ ਥੋੜਾ ਜੁੱਤੀ ਨੇ ਕੰਮ ਖਰਾਬ ਕੀਤਾ ਵੈਸੇ। ਠੀਕ, ਕਿੰਨੇ ਦਿਨਾਂ ਬਾਅਦ ਪਾਈ ਲੱਗਦਾ?
ਕਾਫੀ ਦਿਨ, ਗਰਮੀ ਆ ਨਾ।
ਆਹੋ, ਉਹ ਵੀ ਚੀਜ਼ ਹੈ। ਆਪਾਂ ਵੈਸੇ ਕਦੀ ਪਾਈ ਨਹੀਂ ਭਰਾ, ਆਪਾਂ ਨੂੰ ਇੰਨਾ ਪਤਾ ਨਹੀਂ ਜੁੱਤੀ ਵਗੈਰਾ ਬਾਰੇ, ਬੂਟ ਹੀ ਆਪਣੇ ਰਹਿੰਦੇ ਹਰ ਵੇਲੇ। ਚਲੋ ਚੱਲੀਏ ਹੁਣ ਘਰ ਨੂੰ। ਤਾਂ ਚਲੋ ਯਾਰ, ਘੁੰਮ ਫਿਰ ਕੇ ਹੁਣ ਆਪਾਂ ਘਰੇ ਆ ਚੁੱਕੇ ਆ ਤੇ ਹੁਣ ਬਸ ਆਪਾਂ ਆਪਣਾ ਫੋਨ ਚਾਰਜ ਲਾਉਣ ਲੱਗੇ ਆ, ਕਿਉਂਕਿ ਡਾਊਨ ਤੇ ਹੋ ਹੀ ਜਾਂਦਾ। ਉਦੋਂ ਦਾ ਮੈਂ ਚਲਾਉਣ ਦਿਆਂ ਵੈਸੇ ਕਿੰਨੇ ਚਿਰ ਦਾ ਆਇਆ ਨਾ ਮੈਂ। ਤੇ ਫਿਰ ਹੁਣ ਬਸ ਫੋਨ ਫਾਨ ਚਾਰਜ ਕਰਦੇ ਆ, ਅੱਜ ਦਾ vlog ਖਤਮ ਕਰ ਦੇਣਾ ਆਪਾਂ ਇੱਥੇ ਹੀ।